ਮੈਂ ਜੱਗੀ ਸੰਧੂ ਸਾਹਨੇਵਾਲ, ਪੱਤਰਕਾਰ Desh Duniya ਅਖਬਾਰ ਲਈ ਅਤੇ ਵੈਬ ਚੈਨਲ ਲਈ। ਅਸੀਂ ਪਹੁੰਚੇ ਹਾਂ ਸਾਹਨੇਵਾਲ, ਜਿੱਥੇ ਸਾਹਨੇਵਾਲ ਦੀਆਂ ਸੰਗਤਾਂ ਵੱਲੋਂ ਲੰਗਰ ਲਗਾਏ ਗਏ ਹਨ। ਆਓ ਗੱਲ ਕਰਦੇ ਹਾਂ ਸੰਗਤ ਦੇ ਨਾਲ।
ਬਲਿਹਾਰੈ ਜਾਉ। ਜੋ ਜਨ ਲੇ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ, ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸਾਧ ਸੰਗਤਾਂ ਸਾਹਨੇਵਾਲ ਦੀਆਂ ਸੰਗਤਾਂ ਵੱਲੋਂ ਦੇਸ਼ ਵਿਦੇਸ਼ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ। ਬੀਤੇ ਪੰਜ ਦਿਨਾਂ ਤੋਂ ਅੱਜ ਸਾਹਨੇਵਾਲ ਦੇ ਸਮੂਹ ਨਗਰ ਨਿਵਾਸੀ ਵੀਰਾਂ ਭੈਣਾਂ ਦੇ ਸਹਿਯੋਗ ਦੇ ਨਾਲ ਲੰਗ ਹੋਲੇ ਮਹੱਲੇ ਦੀਆਂ ਸੰਗਤਾਂ ਦੇ ਲਈ ਲੰਗਰ ਲਾਏ ਗਏ ਨੇ, ਪਿਛਲੇ ਜੋ ਕਿ ਪੰਜ ਦਿਨਾਂ ਤੋਂ ਟੁੱਟ ਚੱਲ ਰਹੇ ਨੇ। ਇਹ ਲੰਗਰ ਪਹਿਲਾਂ ਵੀ ਵੀਹ ਸਾਲ ਚੱਲਦਾ ਰਿਹਾ, ਵਿੱਚ ਕੁਛ ਸਾਲਾਂ ਦਾ ਗੈਪ ਪੈ ਗਿਆ ਸੀ, ਪਰ ਇਸ ਵਾਰ ਸਾਰੀਆਂ ਸੰਗਤਾਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਪਿਛਲੀ ਵਾਰਾਂ ਦੀ ਤਰ੍ਹਾਂ ਇਸ ਵਾਰ ਲੰਗਰ ਲਾਉਣ ਦਾ ਉਪਰਾਲਾ ਕੀਤਾ, ਜੋ ਕਿ ਆਉਂਦੇ ਸਾਲਾਂ ਲਈ ਵੀ ਤੈਅ ਕੀਤਾ ਗਿਆ ਕਿ ਇੱਦਾਂ ਹੀ ਹੋਲੇ ਮਹੱਲੇ ਦੀਆਂ ਸੰਗਤਾਂ ਦੇ ਲਈ ਹੋਰ ਵੀ ਕੋਈ ਦਿਨ ਤਿਉਹਾਰ ਆਉਂਦਾ, ਕੋਈ ਲੰਗਰ ਇਸ ਤਰ੍ਹਾਂ ਹੀ ਕੁਹਾੜਾ ਰੋਡ, ਦਾਣਾ ਮੰਡੀ ਇਸ ਜਗ੍ਹਾ 'ਤੇ ਹੀ ਲਾਏ ਜਾਇਆ ਕਰਨਗੇ। ਇਸ ਵਾਰ ਪੰਜ ਦਿਨਾਂ ਲਈ ਲਾਇਆ ਗਿਆ। ਅਗਲੀ ਵਾਰ ਮਹਾਰਾਜ ਕਿਰਪਾ ਕਰਨ, ਸਾਹਨੇਵਾਲ ਦੀਆਂ ਸੰਗਤਾਂ, ਐਨ ਆਰ ਆਈ ਵੀਰਾਂ, ਹੋਰ ਸਾਰੇ ਸਹਿਯੋਗ ਦੇ ਨਾਲ ਹੋਰ ਵੀ ਵਧਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।